ਸੀਹਾ ਨਿੱਕੂ ਬਰਾੜ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ। ਜਿਹੜਾ ਭਾਰਤ ਦਾ ਸੰਵਿਧਾਨ ਹੈ, ਇਹ ਸਾਨੂੰ ਹੱਕ ਦਿੰਦਾ ਹੈ ਵੀ ਅਸੀਂ ਚੰਗੇ ਬੰਦੇ ਦੀ ਚੋਣ ਕਰੀਏ, ਉਹਨੂੰ ਵਿਧਾਨ ਸਭਾ 'ਚ ਭੇਜੀਏ ਜੇ ਐਮਐਲਏ ਬਣਾਉਣਾ ਹੈ, ਜੇ ਐਮਪੀ ਬਣਾਉਣਾ ਤਾਂ ਪਾਰਲੀਮੈਂਟ 'ਚ, ਲੋਕ ਸਭਾ 'ਚ ਭੇਜੀਏ, ਤਾਂ ਜੋ ਸਾਡੀ ਹੱਕਾਂ ਦੀ ਆਵਾਜ਼ ਉਹ ਬੁਲੰਦ ਕਰੇ। ਤਾਜ਼ਾ ਤਾਜ਼ਾ ਧੋਖਾ ਜਿਹੜਾ ਆਪਣੇ ਨਾਲ ਹੁਣ ਦੋ ਸਾਲ ਪਹਿਲਾਂ ਹੋ ਕੇ ਹਟਿਆ, ਸਾਡੇ ਵਾਸਤੇ ਬੜੀ ਵੱਡੀ ਚੁਣੌਤੀ ਹੈ ਇਹ। ਜੇ ਅਸੀਂ ਤੁਹਾਨੂੰ ਕਹਿ ਦਈਏ ਬਦਲਾਅ ਲਿਆ ਦਾਂਗੇ, ਤੁਸੀਂ ਕਹਿਣਾ ਰਹਿਣ ਦੇ, ਰਹਿਣ ਦੇ।
ਬਰਾੜ ਸਾਹਿਬ, ਅੱਜ ਡੇਰਾਬੱਸੀ ਪਹੁੰਚੇ ਹੋ, ਕਿਵੇਂ ਦਾ ਹੁੰਗਾਰਾ ਮਿਲਿਆ?
ਜੋ ਸਾਨੂੰ ਆਸ ਸੀ ਉਸ ਤੋਂ ਬਹੁਤ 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 ਵੱਧ, ਜਿਵੇਂ ਅਕਾਲ ਪੁਰਖ ਵਾਹਿਗੁਰੂ ਆਪ ਆ ਕੇ ਅਗਵਾਈ ਕਰ ਰਹੇ ਹੁੰਦੇ ਆ, ਸਾਨੂੰ ਇਹੋ ਜਿਹਾ ਪ੍ਰਤੀਤ ਹੋ ਰਿਹਾ। ਔਰ ਜਿੱਥੇ ਤੱਕ ਅਸੀਂ ਪਹੁੰਚ ਕਰਦੇ ਜਾਵਾਂਗੇ, ਉੱਥੇ ਤਾਂ ਸੌ ਪਰਸੈਂਟ ਦੀ ਸੌ ਪਰਸੈਂਟ ਵੋਟ ਸਾਡੇ ਹੱਕ ਦੀ ਹੈ। ਜਿੱਥੇ ਤੱਕ ਸਾਡੀ ਪਹੁੰਚ ਨਹੀਂ ਵੀ ਹੋਣੀ, ਮੀਡੀਆ ਦੇ ਮਾਧਿਅਮ ਰਾਹੀਂ ਅਨੇਕਾਂ ਹੀ ਭੈਣ ਭਰਾ ਸਾਡੇ ਨਾਲ ਜੁੜਦੇ ਜਾ ਰਹੇ ਹੈ ਔਰ ਸਾਡਾ ਜਿਹੜਾ ਵਿਚਾਰ ਹੈ ਉਹਨੂੰ ਫੋਲੋ ਕਰ ਰਹੇ ਆ, ਉਹਨੂੰ ਸਮਝ ਰਹੇ ਆ ਔਰ ਸਾਰਿਆਂ ਦੇ ਸਮਝ ਆ ਰਿਹਾ ਵੀ ਇਹ ਇੱਕ ਸੱਚੀ ਆਵਾਜ਼ ਹੈ, ਲੋਕਾਂ ਦੇ ਹੱਕਾਂ ਲਈ ਆਵਾਜ਼ ਹੈ, ਲੋਕਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਵਾਸਤੇ ਇਹ ਕਦਮ ਚੁੱਕਿਆ ਜਾ ਰਿਹਾ ਹੈ। ਬਹੁਤ ਚੰਗੇ ਤਰੀਕੇ ਨਾਲ ਉਹ ਇਸ ਗੱਲ ਨੂੰ ਸਮਝ ਰਹੇ ਹੈ। ਆਸ ਕਰਦੇ ਹਾਂ ਜ਼ਿਲ੍ਹਾ ਪਟਿਆਲਾ ਸਾਡੀ ਆਵਾਜ਼ ਸੁਣੂਗਾ, ਸਮਝੂਗਾ ਤੇ ਸਾਨੂੰ ਆਜ਼ਾਦ ਉਮੀਦਵਾਰ ਨੂੰ, ਆਪਣੀ ਸੋਚ ਨੂੰ ਬਾਕੀ ਰਵਾਇਤੀ ਪਾਰਟੀਆਂ ਤੋਂ ਆਜ਼ਾਦ ਕਰਕੇ ਸਾਨੂੰ ਵੋਟ ਪਾਊਗਾ। ਸਾਡਾ ਚੋਣ ਨਿਸ਼ਾਨ ਟਾਇਰ। ਅਸੀਂ ਇਸ ਭਾਰਤ ਦੇ ਜਿਹੜੇ ਅਰਥ ਵਿਵਸਥਾ ਦੇ ਰੁਕੇ ਹੋਏ ਚੱਕੇ ਨੂੰ, ਟਰੱਕ ਕਾਰੋਬਾਰੀਆਂ ਦੇ, ਟੈਂਪੂ, ਥ੍ਰੀ ਵੀਲਰ, ਜਿਹੜੇ ਵੀ ਚੱਕਾ ਚਲਾ ਕੇ ਆਪਦਾ ਕਾਰੋਬਾਰ ਚਲਾਉਂਦੇ ਆ।
ਬਰਾੜ ਸਾਹਿਬ, ਟਰੱਕ ਯੂਨੀਅਨ ਤੋਂ ਇਲਾਵਾ ਜਿਹੜੇ ਆਮ ਲੋਕਾਂ ਨਾਲ ਮੁਲਾਕਾਤ ਹੋਈ ਹੈ, ਉਹਨਾਂ ਦੀਆਂ ਕੀ ਮੁਸ਼ਕਲਾਂ ਨੇ?
ਮੁਸ਼ਕਿਲ ਸਭ ਤੋਂ ਵੱਡੀ ਤਾਂ ਜੀ ਬੇਰੋਜ਼ਗਾਰੀ ਤੇ ਨਸ਼ਾ ਹੈ। ਸਿਹਤ ਸਹੂਲਤਾਂ ਜਿਹੜੀਆਂ ਉਹਨਾਂ ਦੀ ਘਾਟ ਹੈ। ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਕਮੀਆਂ ਨੇ। ਔਰਤਾਂ ਦਾ ਜੀਵਨ ਪੱਧਰ ਉੱਚਾ ਚੱਕਣ ਵਾਸਤੇ, ਉਹਨਾਂ ਨੂੰ ਉਹਨਾਂ ਦੇ ਪੈਰਾਂ ਤੇ ਖੜ੍ਹੇ ਹੋਣ ਵਾਸਤੇ ਸਾਫ਼ ਸੁਥਰਾ ਸੁਰੱਖਿਅਤ ਰੁਜ਼ਗਾਰ ਦੇਣਾ ਬਹੁਤ ਵੱਡੀ ਗੱਲ ਆ। ਪੰਜਾਬ ਤੇ ਭਾਰਤ ਦੇ ਵਾਸਤੇ ਪੰਜਾਬ ਦੇ ਬਾਰਡਰਾਂ ਰਾਹੀਂ ਅੰਤਰਰਾਸ਼ਟਰੀ ਵਪਾਰ ਖੋਲ੍ਹਣਾ ਦੂਜੀਆਂ ਸਟੇਟਾਂ ਦੇ ਨਾਲ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਪਟਿਆਲੇ ਤੋਂ ਸਰਦਾਰ ਸੁਖਵਿੰਦਰ ਸਿੰਘ ਬਰਾੜ ਐਮਪੀ ਦੀ ਇਲੈਕਸ਼ਨ ਟਰੱਕਾਂ ਵਾਲੇ ਵੀਰਾਂ ਦੇ ਦੁੱਖੜੇ ਦੂਰ ਕਰਨ ਲਈ ਜੋ ਸੰਘਰਸ਼ ਕਰ ਰਿਹਾ, ਉਹਦਾ ਕਰਕੇ ਅੱਜ ਸਾਰੀ ਟੀਮ ਡੇਰਾਬੱਸੀ ਪਹੁੰਚੀ ਤੇ ਜਿੰਨੀਆਂ ਵੀ ਇੱਥੇ tempo union, truck union, canter union ਜਾਂ ਜਿੰਨੀਆਂ ਵੀ ਯੂਨੀਅਨਾਂ, ਸਾਨੂੰ ਸਾਰਾ ਵਿਸ਼ਵਾਸ ਦਿੱਤਾ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਾਂਗੇ। ਹੁਣ ਅਸੀਂ ਡੇਰਾਬੱਸੀ ਇਹ ਵੀਰ ਦੇ ਘਰ ਆਏ, ਇੱਥੋਂ ਜਲ ਪਾਣੀ ਛਕਿਆ। ਇਹਨਾਂ ਨੂੰ ਬੇਨਤੀ ਕੀਤੀ ਆ ਕਿ ਸਾਰੇ ਮਹੱਲੇ ਦੇ ਵਿੱਚ ਤੇ ਲਾਗੇ ਬੰਨੇ ਇਲਾਕੇ ਦੇ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਆਪਾਂ ਸਰਦਾਰ ਸੁਖਵਿੰਦਰ ਸਿੰਘ ਨੂੰ ਬਰਾੜ ਨੂੰ ਕਾਮਯਾਬ ਕਰੀਏ। ਜਿਹੜੇ ਆਪਣੇ ਇੱਥੋਂ ਟਰੱਕਾਂ ਦਾ ਧੰਦਾ ਖਤਮ ਹੋ ਗਿਆ ਤੇ ਬੱਚੇ ਆਪਣੇ ਬਾਹਰ ਜਾ ਕੇ ਇਹੋ ਡਰਾਈਵਰੀ ਕਰਕੇ ਤੇ ਮਾਂ ਪਿਓ ਤੋਂ ਦੂਰ ਜਾ ਕੇ ਰੋਟੀ ਕਮਾ ਰਹੇ ਆ, ਉਹੋ ਜਿਹਾ ਚੰਗਾ ਸਿਸਟਮ ਇੱਥੇ ਆ ਜੇ, ਆਪਣੇ ਬੱਚੇ ਇੱਥੇ ਹੀ ਕਮਾਈ ਕਰਕੇ ਉਹ ਪੈਸਾ ਇੱਥੋਂ ਕਮਾ ਸਕਦੇ ਆ। ਹੁਣ ਟਰੱਕਾਂ ਵਾਲਿਆਂ ਦਾ ਬਹੁਤ ਮੰਦੀ ਹਾਲਤ ਹੈ। ਜਿਹੜੀਆਂ ਸਰਕਾਰਾਂ ਆਈਆਂ, ਇਹਨਾਂ ਸਿਰਫ ਜੋ ਇੰਡਸਟਰੀ ਏਰੀਆ ਉਹਨਾਂ ਦਾ ਸੋਚਿਆ ਤੇ ਗੱਡੀ ਵਾਲੇ ਦਾ ਨਹੀਂ ਸੋਚਿਆ, ਕਿਉਂਕਿ ਉਹਨਾਂ ਕੋਲ ਚੰਦਾ ਲੈਂਦੇ ਸੀ ਤੇ ਟਰੱਕ- ਟਰੱਕਾਂ ਵਾਲੇ ਦਿਨੋਂ ਦਿਨ ਗਰੀਬ ਹੋ ਗਏ, ਇਹ ਚੰਦਾ ਦੇ ਨਹੀਂ ਸਕਦੇ। ਇਸ ਕਰਕੇ ਇਹਨਾਂ ਨੂੰ ਉੱਚਾ ਚੁੱਕਣ ਲਈ ਸਰਦਾਰ ਸੁਖਵਿੰਦਰ ਸਿੰਘ ਬਰਾੜ ਨੇ ਆਪਣੀ ਗੱਡੀ ਵੇਚ ਕੇ ਇਹਨਾਂ ਟਰੱਕਾਂ ਵਾਲਿਆਂ ਦੀ ਖਾਤਰ ਅਸੈਂਬਲੀ 'ਚ ਆਵਾਜ਼ ਉਠਾਉਣ ਲਈ ਇਹ ਬੀੜਾ ਚੁੱਕਿਆ। ਅਸੀਂ ਇੱਥੋਂ ਦੀ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਸੁਖਵਿੰਦਰ ਸਿੰਘ ਬਰਾੜ ਨੂੰ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ।